ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ tirathworld ਦੇ ਨਾਲ। ਕਾਫੀ ਦਿਨਾਂ ਤੋਂ ਇੱਕ ਵੀਡੀਓ ਦੇ ਬਾਰੇ ਗੱਲ ਕਰਨੀ ਸੀ, ਜ਼ਿਕਰ ਹੋ ਰਿਹਾ ਕਿ ਕੁਝ ਲੋਕ ਰੱਬ ਨੂੰ ਮੰਨਣ ਵਾਲੇ ਉਹ ਕਹਿੰਦੇ ਅਸੀਂ ਭਾਈ ਇੰਨਾ ਕੁ ਸਿਮਰਨ ਕਰਿਆ ਪਰਮਾਤਮਾ ਦਾ ਕਿ ਸਾਨੂੰ ਦਿਖਿਆ, ਉਹਨੇ ਸਾਨੂੰ ਦਰਸ਼ਨ ਦਿੱਤੇ। ਤੇ ਕਈ ਵੀਡੀਓ ਦੇ ਵਿੱਚ ਇੱਕ ਭੈਣ ਨੇ ਗੱਲ ਕਹੀ ਕਿ ਮੈਂ ਸੂਰਜ 'ਤੇ ਜਾ ਕੇ ਆਈ ਹਾਂ। ਤੇ ਇੱਕ ਕੱਲ੍ਹ ਮੈਂ ਇੰਟਰਵਿਊ ਸੁਣੀ, ਉਹ ਕਹਿੰਦਾ ਵੀ ਮੈਨੂੰ ਇੱਕ ਪਾਸੇ ਕ੍ਰਿਸ਼ਨ ਦੀ ਛਵੀ ਦਿਖਾਈ ਦਿੱਤੀ ਤੇ ਦੂਜੇ ਪਾਸੇ ਮੈਨੂੰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਹੋਏ। ਸੋ ਤੁਹਾਡੀ ਧਾਰਮਿਕ ਧਾਰਮਿਕ ਆਸਥਾ ਆਸਥਾ ਜੁੜੀ ਹੋਈ ਆ, ਧਾਰਮਿਕ ਆਸਥਾ ਉਹ ਤੁਹਾਡੇ 'ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਉਸ ਪਰਮਾਤਮਾ ਦਾ ਨਾਮ ਜਪਣਾ। ਜਪੋ, ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਉਸ ਦਾ ਸਿਮਰਨ ਕਰਨਾ ਚਾਹੀਦਾ। ਪਰ ਜਿੱਥੇ ਤੱਕ ਗੱਲ ਇਹਨਾਂ ਚੀਜ਼ਾਂ ਦੀ ਆ ਜਾਂਦੀ ਹੈ, ਚਮਤਕਾਰਾਂ ਨੂੰ ਗੁਰਬਾਣੀ ਦੇ ਵਿੱਚ ਕਿਤੇ ਥਾਂ ਨਹੀਂ ਦਿੱਤੀ ਗਈ ਜਾਂ ਕਿਸੇ ਸ਼ਕਤੀਆਂ ਨੂੰ ਗੁਰਬਾਣੀ ਦੇ ਵਿੱਚ ਦਰਸਾਇਆ ਨਹੀਂ ਗਿਆ। ਗੁਰੂ ਗੋਬਿੰਦ ਸਿੰਘ ਜੀ ਚਾਹੁੰਦੇ ਤਾਂ ਆਪਣੀ ਸ਼ਕਤੀ ਨਾਲ ਕੁਛ ਵੀ ਕਰ ਸਕਦੇ ਸੀ। ਬਾਬਾ ਨਾਨਕ ਚਾਹੁੰਦੇ ਤਾਂ ਆਪਣੀ ਸ਼ਕਤੀ ਨਾਲ ਕੁਛ ਵੀ ਕਰ ਸਕਦੇ ਸੀ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਚਾਹੁੰਦੇ ਤਾਂ ਆਪਣੀ ਸ਼ਕਤੀ ਨਾਲ ਕੁਝ ਵੀ ਕਰ ਸਕਦੇ ਸੀ, ਪਰ ਕਰਾਮਾਤ ਨਹੀਂ ਦਿਖਾਈ। ਤੇ ਹਾਲਾਂਕਿ ਮੈਂ ਇਸ ਮਾਮਲੇ ਦੇ ਵਿੱਚ ਮੂਰਖ ਹਾਂ, ਇਹਨਾਂ ਚੀਜ਼ਾਂ ਨੂੰ ਹਜੇ ਦੱਸਣ ਦੇ ਵਿੱਚ ਮੂਰਖ ਹਾਂ, ਕਿਉਂਕਿ ਮੈਨੂੰ ਇੰਨਾ ਗਿਆਨ ਨਹੀਂ, ਪਰ ਇੰਨਾ ਕੁ ਗਿਆਨ ਹੈਗਾ ਕਿ ਜਿਸ ਨੂੰ ਪਰਮਾਤਮਾ ਮਿਲਦਾ ਨਾ, ਫਿਰ ਉਹ ਬੰਦਾ ਬੋਲਣ ਜੋਗਾ ਨਹੀਂ ਰਹਿੰਦਾ, ਕਿਸੇ ਨੂੰ ਦੱਸਣ ਜੋਗਾ ਨਹੀਂ ਰਹਿੰਦਾ ਕਿ ਉੱਪਰ ਕੀ ਸੀ, ਕਿਉਂਕਿ ਉਹ ਆਪਣੇ ਆਪ ਵਿੱਚ ਇੰਨਾ ਮਸਤ ਹੋ ਜਾਂਦਾ। ਤੇ ਅਸਲ ਮੇ ਨਾ ਜਿਹੜੇ ਰੌਲਾ ਪਾਉਂਦੇ ਫਿਰਦੇ ਨੇ ਕਿ ਅਸੀਂ ਰੱਬ ਦੇ ਦਰਸ਼ਨ ਕੀਤੇ ਨੇ ਜਾਂ ਰੱਬ ਇਹੋ ਜਿਹਾ ਦਿਖਦਾ, ਉਹਨਾਂ ਨੂੰ ਹਜੇ ਅਸਲ ਰੂਪ ਦੇ ਵਿੱਚ ਮੈਨੂੰ ਨਹੀਂ ਲੱਗਦਾ ਰੱਬ ਮਿਲਿਆ ਹੋਊਗਾ, ਸਿਰਫ ਇੱਕ ਰੌਲਾ। ਮਾੜੀ ਜਿਹੀ ਜਦੋਂ ਨਾ ਰੋਸ਼ਨੀ ਦਿਖਦੀ ਆ ਨਾ, ਮਾੜੀ ਜਿਹੀ ਰੋਸ਼ਨੀ ਦਿਖਦੀ ਆ, ਤਾਂ ਫਿਰ ਉਹਨਾਂ ਨੂੰ ਇੱਦਾਂ ਲੱਗਦਾ ਕਿ ਪਰਮਾਤਮਾ ਸਾਡੇ ਕੋਲ ਆ ਕੇ ਬਹਿ ਗਿਆ। ਪਰ ਉਸ ਪਰਮਾਤਮਾ ਨੂੰ ਲੱਭਦੇ ਇਹ ਦੁਨੀਆ ਪਤਾ ਨਹੀਂ ਚੰਦ ਤਾਰੇ ਤੱਕ ਕਿੱਥੇ ਪਹੁੰਚੀ ਆ, ਜਾਂ ਫਿਰ ਉਸ ਪਰਮਾਤਮਾ ਦੀ ਹੋਂਦ ਨੂੰ ਲੱਭਣ ਲੱਗੇ ਕਿੱਥੇ ਕਿੱਥੇ ਭਟਕ ਰਹੀ ਆ। ਪਰ ਇੱਕ ਗੱਲ ਹੈ ਕਿ ਅਗਰ ਤੁਸੀਂ ਆਪਣੇ ਇਸ ਸਰੀਰ ਦਾ ਗਿਆਨ ਪਾ ਲਓ ਨਾ, ਤਾਂ ਇਸ ਅੰਦਰ ਹੀ ਪਰਮਾਤਮਾ। ਅਗਰ ਤੁਸੀਂ ਇਸ ਸਰੀਰ ਨੂੰ ਜਾਣ ਲਓ, ਸਮਝ ਲਓ, ਤਾਂ ਬੋਲਣ ਵਾਲਾ ਵੀ ਉਹੀ ਆ ਤੇ ਦੇਖਣ ਵਾਲਾ ਵੀ ਉਹੀ ਆ, ਹੱਥ ਜੋੜ ਕੇ ਨਮਸਕਾਰ ਕਰਨ ਵਾਲਾ ਵੀ ਉਹੀ ਆ। ਤੇ ਇਸ ਸਰੀਰ ਦੇ ਵਿੱਚ ਪਰਮਾਤਮਾ ਵੀ ਆ ਤੇ ਸ਼ੈਤਾਨ ਵੀ ਆ।
ਤੇ ਜਿੱਥੇ ਚੰਗਾ ਉੱਥੇ ਮਾੜਾ ਵੀ ਆ, ਜਿੱਥੇ ਪਾਪ ਆ ਉੱਥੇ ਪੁੰਨ ਵੀ ਆ। ਇਸ ਸਰੀਰ ਦੇ ਅੰਦਰ ਹੀ ਆ। ਇਸ ਸਰੀਰ ਤੋਂ ਬਾਹਰ ਅਸੀਂ ਕੁਝ ਨਹੀਂ ਦੇਖਿਆ ਤੇ ਸਰੀਰ ਦੇ ਅੰਦਰ ਅਸੀਂ ਦੇਖਣ ਦੀ ਕੋਸ਼ਿਸ਼ ਨਹੀਂ ਕਰਦੇ। ਜਪਜੀ ਸਾਹਿਬ ਦੇ ਜਦੋਂ ਤੁਸੀਂ ਬਾਣੀ ਨੂੰ, ਪਾਠ ਨੂੰ ਪੜ੍ਹੋਗੇ ਤਾਂ ਉਹਦੇ ਵਿੱਚ ਪਰਮਾਤਮਾ ਨੇ ਇੱਕ ਗੱਲ ਸਪਸ਼ਟ ਕਰਤੀ ਕਿ ਇੱਕ ਓੰਕਾਰ, ਪਰਮਾਤਮਾ ਇੱਕ ਆ, ਸਤਨਾਮ ਉਹਦਾ ਨਾਮ ਸੱਚਾ, ਉਹ ਕਦੇ ਝੂਠ ਨਹੀਂ ਹੋ ਸਕਦਾ, ਕਰਤਾ ਪੁਰਖ ਕਰਨ ਕਰਾਵਣ ਵਾਲਾ ਉਹੀ ਹੈ। ਤੇ ਨਾ ਤਾਂ ਉਹ ਕਿਸੇ ਤੇ ਭੈ ਥੱਲੇ ਹੈ, ਨਾ ਕਿਸੇ ਤੋਂ ਡਰਦਾ ਤੇ ਨਾ ਹੀ ਕੋਈ ਉਸ ਨੂੰ ਡਰਾ ਸਕਦਾ। ਉਹ ਕਿਸੇ ਜੂਨਾਂ ਦੇ ਵਿੱਚ ਜਨਮ ਨਹੀਂ ਲੈਂਦਾ, ਪਰਮਾਤਮਾ ਸਥਿਰ ਹੈ, ਉਹਦਾ ਕਦੇ ਅੰਤ ਨਹੀਂ ਹੋ ਸਕਦਾ। ਪਰ ਜੋ ਸੱਜਣ ਮਿੱਤਰ ਵੀਰ ਭੈਣ ਭਰਾ ਕਹਿੰਦੇ ਨੇ ਕਿ ਸਾਨੂੰ ਪਰਮਾਤਮਾ ਮਿਲਿਆ, ਅਸੀਂ ਦੇਖਿਆ, ਉੱਥੇ ਇਹੋ ਜਿਹਾ ਜੀਵਨ ਸੀ, ਉੱਥੇ ਅਸੀਂ ਆਹ ਦੇਖਿਆ, ਹਾਂ ਹੋ ਸਕਦਾ ਹਰ ਇੱਕ ਧਰਤੀ ਤੇ ਜੀਵ ਜੰਤੂ ਆ, ਸਾਡੀ ਧਰਤੀ ਤੇ ਜੀਵ ਜੰਤੂ ਹੋਰ ਪ੍ਰਕਾਰ ਦੇ ਨੇ। ਹਰ ਇੱਕ ਪਰਮਾਤਮਾ ਨੇ ਚੀਜ਼ ਵਿੱਚ ਜੀਵ ਪੈਦਾ ਕੀਤਾ। ਇੱਕ ਪੱਥਰ ਨੂੰ ਭੰਨਦੇ ਉਹਦੇ ਵਿੱਚ ਵੀ ਇੱਕ ਕੀੜਾ ਹੁੰਦਾ, ਉੱਥੇ ਵੀ ਉਹਨੂੰ ਰੋਟੀ ਪਾਣੀ ਆਹਾਰ ਦਿੰਦਾ। ਤੇ ਧਰਤੀਆਂ ਬਹੁਤ ਨੇ, ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ, ਪਤਾ ਨਹੀਂ ਕਿੰਨੇ ਕੁ ਪਤਾਲ ਲੱਭ ਲਈ, ਓਨੇ ਕੀ ਥੋੜ੍ਹੇ ਨੇ, ਕਿੰਨੀਆਂ ਕੁ ਧਰਤੀਆਂ ਲੱਭ ਲਈ, ਓਨੇ ਥੋੜ੍ਹੇ ਨੇ। ਆ ਵਿਗਿਆਨ ਤਾਂ ਅੱਜ ਲੱਭ ਰਿਹਾ ਨਾ, ਪਰ ਬਾਬੇ ਨਾਨਕ ਨੇ ਬਹੁਤ ਟਾਈਮ ਪਹਿਲਾਂ ਦੱਸਤਾ ਸੀ, ਗੁਰਬਾਣੀ ਵਿੱਚ ਲਿਖਤਾ ਸੀ ਕਿ ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਨੇ। ਪਰ ਸਾਡੀ ਹਜੇ ਸੋਝੀ ਉੱਥੇ ਤੱਕ ਨਹੀਂ ਪਹੁੰਚੀ। ਅਸੀਂ ਲੋਕਾਂ ਨਾਲ ਠੱਗੀਆਂ ਠੋਰੀਆਂ ਮਾਰਦੇ ਫਿਰਦੇ ਹਾਂ ਤੇ ਮਨ ਸਾਡਾ ਇਕੱਤਰ ਇਕਾਗਰ ਨਹੀਂ ਹੋ ਸਕਦਾ, ਇੱਕ ਚਿੱਤ ਨਹੀਂ ਹੋ ਸਕਦਾ। ਤੇ ਪਹਿਲਾਂ ਅਗਰ ਉਸ ਪਰਮਾਤਮਾ ਨੂੰ ਮਿਲਣਾ ਨਾ, ਪੰਜ ਚੋਰ ਮਾਰਨੇ ਪੈਂਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਪੰਜ ਚੋਰ ਮਰਨਗੇ ਤਾਂ ਅਸੀਂ ਉਸ ਪਰਮਾਤਮਾ ਨੂੰ ਪਾਉਣ ਦਾ ਇੱਕ ਜਰੀਆ ਬਣਾ ਸਕਦੇ ਹਾਂ। ਪਰ ਕਲਯੁੱਗ ਦੇ ਵਿੱਚ ਪਰਮਾਤਮਾ ਦੀ ਇੰਨੀ ਕੁ ਉਸਤਤ ਵੀ ਹੈ ਕਿ ਇੱਕ ਸੈਕਿੰਡ ਵੀ ਅਸੀਂ ਮਨ ਖੜਾ ਕੇ ਨਾ ਉਸ ਪਰਮਾਤਮਾ ਨੂੰ ਪਾਉਣ ਦੀ ਕੋਸ਼ਿਸ਼ ਕਰੀਏ ਤਾਂ ਉਹ ਸਾਡੇ ਸਾਹਮਣੇ ਆ, ਕਿਤੇ ਨਹੀਂ ਹੈਗਾ, ਉਹ ਸਾਡੇ ਵਿੱਚ ਹੀ ਆ, ਕਿਤੇ ਬਾਹਰ ਲੱਭਣ ਦੀ ਲੋੜ ਨਹੀਂ। ਪਰ ਸਾਡਾ ਮਨ ਟਿਕਦਾ ਨਹੀਂ। ਹੁਣ ਇੱਕ ਵੀਰ ਦੀ ਕੱਲ੍ਹ ਮੈਂ ਗੱਲ ਨਾਲ ਸਹਿਮਤ ਹਾਂ, ਕਹਿੰਦਾ ਉਹ ਕਹਿੰਦਾ ਵੀ ਮੇਰੇ ਤਾਂ ਨਾ ਦਾੜਾ ਪ੍ਰਗਾਸ ਹੈ, ਨਾ ਮੈਂ ਅੰਮ੍ਰਿਤ ਛਕਿਆ, ਮੈਂ ਬਾਣੀ ਪੜ੍ਹਨ ਦੀ ਕੋਸ਼ਿਸ਼ ਕਰਦਾ ਰਿਹਾ, ਮੈਨੂੰ ਇੱਦਾਂ ਦਿਖਣ ਲੱਗ ਗਿਆ, ਉਹ ਮੈਨੂੰ ਇੱਦਾਂ ਅਨੁਭਵ ਹੋਣ ਲੱਗ ਗਿਆ ਕਿ ਮੇਰੇ ਕੋਲ ਹੈ। ਫਿਰ ਉਸਨੇ ਦੋ ਤਿੰਨ ਗੱਲਾਂ ਹੋਰ ਕਹੀਆਂ।
ਪਰ ਹੁਣ ਉਹ ਕਿਸੇ ਕਿੱਥੋਂ ਤੱਕ ਸੱਚ ਹੈ, ਕਿਉਂਕਿ ਸਾਡਾ ਮਨ ਇਹੋ ਜਿਹਾ ਨਾ, ਅਗਰ ਅਸੀਂ ਆਪਣੇ ਮਨ ਤੋਂ ਚਾਹੀਏ ਅਸੀਂ ਹਰ ਇੱਕ ਚੀਜ਼ ਨੂੰ ਆਪਣੇ ਸਾਹਮਣੇ ਇਮੈਜਨ ਕਰਕੇ ਬਣਾ ਸਕਦੇ ਹਾਂ। ਹੁਣ ਮੰਨ ਲਓ ਮੈਂ ਕਿਸੇ ਚੀਜ਼ ਨੂੰ ਸੋਚਾਂ ਕਿ ਮੇਰੇ ਸਾਹਮਣੇ ਆ, ਮੇਰੇ ਮਨ ਨੇ ਉਸ ਦੀ ਉਹਦੀ ਤਸਵੀਰ ਬਣਾ ਦੇਣੀ ਹੈ ਕਿ ਮੇਰੇ ਸਾਹਮਣੇ ਖੜ੍ਹਾ। ਹਾਲਾਂਕਿ ਜੋ ਤੁਸੀਂ ਤਸਵੀਰਾਂ ਦੇਖਦੇ ਹੋ ਨਾ ਗੁਰੂ ਮਹਾਰਾਜ ਦੀਆਂ, ਗੁਰੂ ਸਾਹਿਬਾਨਾਂ ਦੀਆਂ, ਇਹ ਅਸਲ ਤਸਵੀਰਾਂ ਨਹੀਂ, ਇਹ ਇੱਕ ਅਨੁਭਵ ਕਰਕੇ ਬਣਾਈਆਂ ਗਈਆਂ ਨੇ। ਜਿਵੇਂ ਸੋਭਾ ਸਿੰਘ ਸੀ, ਸੋਭਾ ਸਿੰਘ ਨੇ ਆਪਣੀ ਤਸਵੀਰ ਨਾਲ ਛੇੜਛਾੜ ਜਾਂ ਕੁਛ ਵੀ ਕਰਕੇ ਉਸ ਨੂੰ ਬਾਬੇ ਨਾਨਕ ਦੀ ਤਸਵੀਰ ਦੇ ਵਿੱਚ ਤਬਦੀਲ ਕਰ ਦਿੱਤਾ। ਪਰ ਅਸਲ ਵਿੱਚ ਇਹਨਾਂ ਦੇ ਜੋ ਚਿਹਰੇ ਸੀ, ਉਸ ਟਾਈਮ ਕਿਹੜਾ ਕੋਈ ਫੋਟੋਗ੍ਰਾਫ ਹੁੰਦੇ ਸੀ ਜਾਂ ਉਹਨਾਂ ਦੇ ਚਿਹਰੇ ਬਣ ਗਏ। ਅਸਲ ਵਿੱਚ ਇਹ ਕਹਿਣਾ ਬਹੁਤ ਮੁਸ਼ਕਲ ਹੈ ਕਿ ਇਹ ਜੋ ਤਸਵੀਰਾਂ ਬਣਾਈਆਂ ਗਈਆਂ ਨੇ ਇਹ ਅਸਲੀਅਤ ਵਿੱਚ ਗੁਰੂ ਮਹਾਰਾਜ ਦੀਆਂ ਨਹੀਂ ਹੈਗੀਆਂ। ਅਤੇ ਗੁਰਬਾਣੀ ਦੇ ਵਿੱਚ ਇੱਕ ਚੀਜ਼ ਜ਼ਰੂਰ ਲਿਖੀ ਆ ਕਿ ਭਾਈ ਸ਼ਬਦ ਗੁਰੂ ਦੀ ਬੰਦਗੀ ਕਰੋ, ਦੇਹਧਾਰੀ ਕਦੇ ਪਖੰਡੀ ਗੁਰੂ ਨਹੀਂ ਬਣ ਸਕਦਾ। ਜਿਸ ਇਨਸਾਨ ਨੂੰ ਆਪਣੇ ਮਰਨ ਦਾ ਪਤਾ ਨਹੀਂ ਕਿ ਮੇਰਾ ਮਰਨ ਕਿਸ ਤਰ੍ਹਾਂ ਦਾ ਹੋਣਾ ਜਾਂ ਮੇਰਾ ਅੱਗੇ ਮੇਰੇ ਨਾਲ ਕੀ ਹੋਣਾ, ਮੇਰੀ ਦੇਹ ਨਾਲ ਕੀ ਹੋਣਾ, ਉਹ ਤੁਹਾਨੂੰ ਪਾਰ ਨਹੀਂ ਲੰਘਾ ਸਕਦਾ। ਇਸੇ ਲਈ ਗੁਰਬਾਣੀ ਨੂੰ ਗੁਰੂ ਮੰਨਿਆ ਗਿਆ ਬਾਣੀ ਦੇ ਵਿੱਚ, ਕਿਉਂਕਿ ਸ਼ਬਦ ਸ਼ਬਦਾਂ ਦੇ ਰੂਪ ਵਿੱਚ ਗੁਰਬਾਣੀ ਲਿਖੀ ਗਈ ਆ। ਸ਼ਬਦ ਕਦੇ ਝੂਠ ਨਹੀਂ ਹੋ ਸਕਦਾ। ਹਾਂ, ਉਸ ਨੂੰ ਤੁਸੀਂ ਝੂਠਾ ਜਾਂ ਸੱਚਾ ਸਾਬਤ ਕਰ ਸਕਦੇ ਹੋ, ਪਰ ਕਦੇ ਸ਼ਬਦ ਝੂਠਾ ਨਹੀਂ ਹੋ ਸਕਦਾ। ਹੁਣ ਉਹ ਕਹਿੰਦੇ ਨੇ ਕਿ ਅਸੀਂ ਸੂਰਜ 'ਤੇ ਗਏ, ਉੱਥੇ ਜਾ ਕੇ ਅਸੀਂ ਦੇਖਿਆ ਕਿ ਜੀਵ, ਹਾਂ ਮੰਨਦੇ ਹਾਂ ਅਸੀਂ ਕਿ ਹਰ ਇੱਕ ਵਾਯੂਮੰਡਲ ਦੇ ਵਿੱਚ, ਹਰ ਇੱਕ ਧਰਤੀ ਦੇ ਉੱਪਰ ਕੋਈ ਨਾ ਕਿਸੇ ਨਾ ਕਿਸੇ ਪ੍ਰਕਾਰ ਦੇ ਵਿੱਚ ਜੀਵ ਹੈਗੇ ਨੇ, ਚਾਹੇ ਉਹ ਕੀੜਿਆਂ ਦੇ ਰੂਪ ਵਿੱਚ, ਚਾਹੇ ਉਹ ਪੰਛੀਆਂ ਦੇ ਰੂਪ ਵਿੱਚ, ਜਾਨਵਰਾਂ ਦੇ ਰੂਪ 'ਚ। ਜੇ ਸਾਡੇ ਇੱਥੇ ਦੋ ਦੋ ਲੱਤਾਂ ਵਾਲੇ ਜਾਨਵਰ ਨੇ, ਕੀ ਪਤਾ ਉੱਥੇ ਬਾਰਾਂ ਬਾਰਾਂ ਲੱਤਾਂ ਵਾਲੇ ਹੋਣ, ਚੌਵੀ ਚੌਵੀ ਲੱਤਾਂ ਵਾਲੇ ਹੋਣ, ਅਤੇ ਉਹਨਾਂ ਦੀ ਬਣਾਵਟ ਸਾਡੇ ਤੋਂ ਵੱਡੀ ਵੀ ਹੋ ਸਕਦੀ ਹੈ, ਛੋਟੀ ਵੀ ਹੋ ਸਕਦੀ ਹੈ, ਆਕਾਰ ਦੇ ਵਿੱਚ ਬਹੁਤ ਵੱਡੇ ਵੀ ਹੋ ਸਕਦੇ ਨੇ, ਜਾਂ ਫਿਰ ਉਹਨਾਂ ਦੀ ਇੱਕ ਸਰੀਰਕ ਦਸ਼ਾ ਬੇਢੰਗੀ ਹੋ ਸਕਦੀ ਆ, ਜਾਂ ਫਿਰ ਉਹਨਾਂ ਦੇ ਚਿਹਰੇ ਇਸ ਤਰ੍ਹਾਂ ਦੇ ਹੋ ਸਕਦੇ ਨੇ, ਦਸ ਦਸ ਸਿਰ ਵੀ ਹੋ ਸਕਦੇ ਨੇ, ਚਾਰ ਚਾਰ ਅੱਖਾਂ ਵੀ ਹੋ ਸਕਦੀਆਂ ਨੇ, ਜਾਂ ਅੱਠ ਅੱਠ ਹੱਥ ਵੀ ਹੋ ਸਕਦੇ ਨੇ। ਕਿਉਂਕਿ ਹਰੇਕ ਧਰਤੀ ਦੇ ਵਿੱਚ ਜਾਂ ਜਿੰਨੀਆਂ ਵੀ ਅਸੀਂ ਆਪਣੀ ਆਪਣੇ ਪ੍ਰਿਥਵੀ ਦੇ ਬਾਹਰ ਜਿੰਨੀਆਂ ਵੀ ਧਰਤੀਆਂ ਸਾਡੇ ਵਿਗਿਆਨਕਾਂ ਨੇ ਦੇਖੀਆਂ ਨੇ, ਉੱਥੇ ਜੀਵਨ ਵਾਸਾ ਹੋ ਸਕਦਾ। ਹਰ ਇੱਕ ਧਰਤੀ ਦੇ ਉੱਪਰ ਪਰਮਾਤਮਾ ਨੇ ਉਸ ਨੂੰ ਉਸ ਤਰ੍ਹਾਂ ਢਾਲਤਾ ਜਿਸ ਤਰ੍ਹਾਂ ਦਾ ਉਹਦਾ ਵਾਤਾਵਰਨ ਸੀ। ਜਿਵੇਂ ਸਾਡੀ ਧਰਤੀ 'ਤੇ ਜਿਹੋ ਜਿਹਾ ਵਾਯੂਮੰਡਲ ਸੀ, ਉਹੋ ਜਿਹੇ ਜੀਵ ਪੈਦਾ ਹੋ ਗਏ, ਅਤੇ ਉਸੇ ਧਰਤੀਆਂ 'ਤੇ ਵੀ ਜਿਸ ਤਰ੍ਹਾਂ ਦੇ ਵਾਯੂਮੰਡਲ ਹੋਣਗੇ ਉਸ ਤਰ੍ਹਾਂ ਦੇ ਜੀਵ ਪਰਮਾਤਮਾ ਪੈਦਾ ਜ਼ਰੂਰ ਕਰਦਾ। ਚਾਹੇ ਉਹ ਗੈਸ ਦੇ ਉਪਗ੍ਰਹਿ ਨੇ, ਚਾਹੇ ਉਹ ਠੋਸ ਧਰਤੀ ਦੇ ਉਪਗ੍ਰਹਿ ਨੇ ਜਾਂ ਗ੍ਰਹਿ ਨੇ, ਜਾਂ ਫਿਰ ਉਹ ਧਰਤੀਆਂ ਨੇ, ਉੱਥੇ ਹਰ ਇੱਕ ਉਪਗ੍ਰਹਿ ਦਾ ਚਲੋ ਜੋ ਸਾਡੇ ਦੁਆਰਾ ਬਣਾਏ ਗਏ ਉਹ ਨੇ, ਜਿਹੜੇ ਗ੍ਰਹਿ ਨੇ ਉਹ ਜਿਹੜੀ ਕੁਦਰਤ ਨੇ ਬਣਾਏ ਨੇ ਉਹ ਚੀਜ਼ਾਂ ਨੇ। ਅਤੇ ਹਾਂ, ਇਹ ਮੰਨਦੇ ਹਾਂ ਕਿ ਹਰ ਇੱਕ ਧਰਤੀ 'ਤੇ ਜੀਵ ਹੈਗੇ ਨੇ, ਕਿਸੇ ਵੀ ਕਿਸਮ 'ਚ ਹੋ ਸਕਦੇ ਨੇ, ਕਿਸੇ ਵੀ ਰੂਪ 'ਚ ਹੋ ਸਕਦੇ ਨੇ। ਪਰ ਜੋ ਲੋਕ ਦਸ ਕੁ ਦਿਨ ਲਾ ਕੇ ਕਹਿੰਦੇ ਨੇ ਕਿ ਹਾਂ, ਜਾਂ ਦੋ ਮਹੀਨੇ ਲਾ ਕੇ ਕਹਿੰਦੇ ਨੇ ਹਾਂ ਅਸੀਂ ਪਰਮਾਤਮਾ ਨੂੰ ਅਨੁਭਵ ਕੀਤਾ, ਮੈਂ ਮਿਲਿਆ। ਪਰ ਅਸਲ ਵਿੱਚ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਪਰਮਾਤਮਾ ਮਿਲਿਆ ਹੋਊ। ਜਿਨ੍ਹਾਂ ਨੂੰ ਮਿਲਿਆ ਹੁੰਦਾ ਬੋਲਦਾ ਨਹੀਂ, ਕਿਸੇ ਕੈਮਰੇ ਸਾਹਮਣੇ ਨਹੀਂ ਆਉਂਦਾ, ਰੌਲਾ ਪਾ ਕੇ ਨਹੀਂ ਦੱਸਦਾ ਕਿ ਮੇਰੇ ਕੋਲ ਪਰਮਾਤਮਾ ਆ ਗਿਆ। ਉਹ ਚੁੱਪ ਹੋ ਜਾਂਦਾ, ਸ਼ਾਂਤ ਹੋ ਜਾਂਦਾ, ਠੰਡੇ ਸੁਭਾਅ ਵਾਲਾ ਹੋ ਜਾਂਦਾ, ਉਹਦੀ ਬਿਰਤੀ ਉਸ ਪਰਮਾਤਮਾ ਨਾਲ ਜੁੜ ਜਾਂਦੀ ਆ। ਪਰ ਇਹਨਾਂ ਚੀਜ਼ਾਂ ਨੂੰ ਦੇਖ ਕੇ ਲੱਗਦਾ ਕਿ ਅੱਜ ਕੱਲ੍ਹ ਪਰਮਾਤਮਾ ਦੇ ਨਾਂ ਦੇ ਸਿਰਫ ਰੌਲੇ ਪਾਏ ਜਾ ਰਹੇ ਨੇ। ਇੱਕ ਪੈਸੇ ਕਮਾਉਣ ਦਾ ਜ਼ਰੀਆ ਅਸੀਂ ਉਸ ਅਕਾਲ ਪੁਰਖ ਨੂੰ ਮੰਨ ਲਿਆ। ਸਾਡੇ ਨਾਲੋਂ ਵੱਧ ਸੇਵਾ ਕਰਨ ਵਾਲਾ ਗੁਰੂ ਘਰ ਦਾ ਗ੍ਰੰਥੀ ਆ, ਜਿਹੜਾ ਮਹਾਰਾਜ ਦੇ ਸਰੂਪ ਨੂੰ ਚੱਕ ਕੇ ਆਪਣੇ ਸਿਰ 'ਤੇ ਰੱਖ ਲੈਂਦਾ, ਆਪਣੇ ਸਿਰ 'ਤੇ ਉਸ ਨੂੰ ਜਦੋਂ ਆਪਾਂ ਆਪਣੇ ਸ਼ਾਮ ਦੇ ਬਾਅਦ ਸੁਖਾਸਨ ਕਰਦੇ ਹਾਂ ਨਾ ਪਰਮਾਤਮਾ ਦਾ, ਉਸ ਗੁਰੂ ਗ੍ਰੰਥ ਸਾਹਿਬ ਦਾ ਸੁਖਾਸਨ ਕਰਦੇ ਹਾਂ, ਫਿਰ ਉਹ ਇੱਦਾਂ ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਆਪਣੇ ਸਿਰ 'ਤੇ ਰੱਖ ਲੈਂਦੇ ਨੇ। ਉਸ ਗੁਰੂ ਘਰ ਦੇ ਗ੍ਰੰਥੀ ਨਾਲੋਂ ਕੋਈ ਨੇੜੇ ਪਰਮਾਤਮਾ ਦੇ ਹੋ ਨਹੀਂ ਸਕਦਾ। ਪਰ ਬਹੁਤੇ ਜੋ ਇਨਸਾਨ ਨੇ ਉਹਨਾਂ ਨੇ ਗੁਰਬਾਣੀ ਨੂੰ ਇੱਕ ਧੰਦਾ ਬਣਾ ਲਿਆ। ਦਾ ਦੋ ਚਾਰ ਮਹੀਨੇ ਜਾਂ ਦੋ ਸਾਲ ਲਾ ਕੇ ਗੁਰਬਾਣੀ ਪੜ੍ਹਦੇ ਨੇ, ਆਪਣੇ ਡੇਰੇ ਖੋਲ੍ਹ ਕੇ ਬਹਿ ਜਾਂਦੇ ਨੇ। ਚਾਹੇ ਉਹ ਕੋਈ ਹੋਣ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ। ਬਾਣੀ ਗੁਰੂ ਦੀ ਆ, ਗੁਰਬਾਣੀ ਦੀ ਚਰਚਾ ਕਰਦੇ ਨੇ, ਗੁਰਬਾਣੀ ਦੀ ਵਿਆਖਿਆ ਕਰਦੇ ਨੇ ਅਤੇ ਪੈਸੇ ਆਪਣੇ ਅਕਾਊਂਟਾਂ ਵਿੱਚ ਪਾਉਂਦੇ ਨੇ, ਆਪਣੇ ਗੋਲਕਾਂ ਵਿੱਚ ਪਾਉਂਦੇ ਨੇ ਅਤੇ ਜਗ੍ਹਾ ਲੈ ਲੈ ਖਰੀਦੀ ਜਾਂਦੇ। ਰੋਡਾਂ 'ਤੇ ਦੇਖਿਓ ਤੁਸੀਂ, ਆਮ ਜਗ੍ਹਾ ਤੁਹਾਨੂੰ ਦਿਖ ਜਾਣਗੀਆਂ। ਪਰ ਕਦੇ ਇਹ ਨਹੀਂ ਕਹਿੰਦੇ ਵੀ ਭਾਈ ਗੁਰੂ ਘਰ ਨਾਲ ਜੁੜੋ, ਕਿਉਂਕਿ ਉਹਨੂੰ ਪਤਾ ਕਿ ਸਾਡਾ ਖਾਣ ਮਰ ਜੂ। ਪਰ ਹੁਣ ਆਪਾਂ ਟੌਪਿਕ ਤੋਂ ਬਾਹਲਾ ਦੂਰ ਨਾ ਜਾਈਏ, ਆਪਾਂ ਗੱਲ ਕਰਦੇ ਹਾਂ ਕਿ ਉਹ ਕਹਿੰਦੇ ਨੇ ਸਾਨੂੰ ਅਨੁਭਵ ਹੋ ਗਿਆ ਕਿ ਪਰਮਾਤਮਾ ਮਿਲਿਆ। ਅਸਲ ਵਿੱਚ ਤੁਸੀਂ ਵੀ ਜ਼ਰੂਰ ਦੱਸਿਓ, ਤੁਹਾਡੇ ਵਿੱਚੋਂ ਵੀ ਬਹੁਤ ਘਰਾਂ ਵਿੱਚ ਬ੍ਰਹਮ ਗਿਆਨੀ ਬੈਠੇ ਹੋਣਗੇ ਜਾਂ ਜਿਨ੍ਹਾਂ ਨੇ ਆਪਣੀ ਉਮਰਾਂ ਹੀ ਬਤੀਤ ਕਰਤੀਆਂ ਵਾਹਿਗੁਰੂ ਦੇ ਸਿਮਰਨ ਦੇ ਵਿੱਚ, ਤੇ ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਸ ਤਰ੍ਹਾਂ ਦੇ ਅਨੁਭਵ ਹੋਏ ਨੇ ਜਾਂ ਇਹ ਲੋਕ ਇੱਕ ਮਹਿਜ ਡਰਾਮਾ ਕਰ ਰਹੇ ਨੇ ਜਾਂ ਫਿਰ ਇਹਨਾਂ ਨੂੰ ਵਾਕਈ ਵਿੱਚ ਉਹ ਪਰਮਾਤਮਾ ਮਿਲਿਆ। ਪਰ ਮੇਰੀ ਜਿੱਥੇ ਤੱਕ ਸੋਚ ਹੈ, ਹਾਲਾਂਕਿ ਮੈਂ ਸੋਚ ਦੇ ਕਾਬਲ ਨਹੀਂ ਹੈਗਾ, ਪਰ ਜਿੱਥੇ ਤੱਕ ਜਿੰਨਾ ਕੁ ਵੀ ਆਪਾਂ ਨੂੰ ਅਨੁਭਵ ਆ, ਅਸੀਂ ਵੀ ਉਸ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਪਰ ਜੋ ਚੀਜ਼ ਉਹ ਕਹਿੰਦੇ ਨੇ ਮੈਨੂੰ ਨਹੀਂ ਲੱਗਦਾ ਕਿ ਅਜੇ ਤੱਕ ਉਹ ਪਰਮਾਤਮਾ ਦੇ ਨੇੜੇ ਤੇੜੇ ਵੀ ਪਹੁੰਚੇ ਹੋਣਗੇ। ਸੋ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਅਤੇ ਬਾਕੀ ਮੁੱਕ ਦੀ ਗੱਲ ਇਹ ਆ, ਜਿਹਨੂੰ ਰੱਬ ਮਿਲ ਜਾਂਦਾ, ਜਿਹਨੂੰ ਦਰਸ਼ਨ ਦਿੰਦਾ, ਉਹ ਬੋਲਣ ਜੋਗਾ ਨਹੀਂ ਰਹਿੰਦਾ, ਉਹ ਚੁੱਪ ਕਰ ਜਾਂਦਾ, ਰੌਲਾ ਨਹੀਂ ਪਾਉਂਦਾ, ਟੀ ਵੀ ਚੈਨਲ 'ਤੇ ਆ ਕੇ ਇੰਟਰਵਿਊ ਨਹੀਂ ਦਿੰਦਾ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਵੀਡੀਓ ਕਿਵੇਂ ਦੀ ਲੱਗੀ, ਵਿਚਾਰ ਕਿਹੋ ਜਿਹੇ ਲੱਗੇ। ਅਗਰ ਮੇਰੀ ਕੋਈ ਗਲਤੀ ਹੈ ਤਾਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ, ਸਾਧ ਸੰਗਤ ਬਖਸ਼ਣ ਯੋਗ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਵਿਚਾਰ ਜ਼ਰੂਰ ਕਮੈਂਟ ਬਾਕਸ ਵਿੱਚ ਭੇਜਿਓ। ਸਤਿ ਸ਼੍ਰੀ ਅਕਾਲ।